ਹਾਂਜੀ ਗੁਰਸੇਵਕ ਜੀ, ਅੱਜ ਤੁਹਾਡੇ ਘਰ ਜਿਹੜੀ ਪੋਤੀ ਹੋਈ ਹੈ ਨਵ ਜੰਮੀ, ਇੰਗਲੈਂਡ ਦੀ ਧਰਤੀ ਤੇ ਹੋਈ ਹੈ ਤੇ ਇੱਥੇ ਪੰਜਾਬ ਦੇ ਵਿੱਚ ਜਿਹੜੀਆਂ ਅੱਜ ਰੌਣਕਾਂ ਲੱਗੀਆਂ ਹੋਈਆਂ ਤੁਹਾਡੇ ਘਰ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਤੇ ਯਾਰਾਂ ਮਿੱਤਰਾਂ ਦੇ ਨਾਲ ਅੱਜ ਖੁਸ਼ੀ ਮਨਾਈ ਜਾ ਰਹੀ।
ਹਾਂਜੀ,
ਕੀ ਕਹਿਣਾ ਤੁਹਾਡਾ, ਜਿੱਥੇ ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰਿਆ ਜਾਂਦਾ ਤੇ ਤੁਹਾਡੇ ਵੱਲੋਂ ਜਿਹੜਾ ਅੱਜ ਖੁਸ਼ੀ ਮਨਾਈ ਜਾ ਰਹੀ ਹੈ?
ਮੈਂ ਬਹੁਤ ਪਰਮਾਤਮਾ ਦਾ ਸ਼ੁਕਰ ਕਰਦਾ ਵਾਂ। ਮੇਰੇ ਘਰੇ ਪੋਤਰੀ ਨੇ ਜਨਮ ਲਿਆ ਵਾ ਇੰਗਲੈਂਡ ਦੀ ਧਰਤੀ 'ਤੇ। ਮੇਰੇ ਵੱਡੇ ਬੇਟੇ ਬਾਊ ਦੇ ਘਰੇ ਮੇਰੇ ਪੋਤਰੀ ਮੇਰੇ ਵੀ ਉਹਦੇ ਘਰੇ ਜਨਮ ਲਿਆ ਅਤੇ ਮੈਨੂੰ ਇੰਗਲੈਂਡ ਦੀ ਧਰਤੀ 'ਤੇ ਹੋਣ 'ਤੇ ਬਹੁਤ ਖੁਸ਼ੀ ਹੋਈ ਆ। ਅਤੇ ਮੈਂ ਜਿਹੜਾ ਪੰਜਾਬ ਦੇ ਵਿੱਚ ਬਹੁਤ ਵਧੀਆ ਰਿਸ਼ਤੇਦਾਰ ਸਾਰੇ ਆਪਦੇ ਸੱਜਣ ਮਿੱਤਰ ਸੱਦ ਕੇ ਅਤੇ ਜੀ ਅਸੀਂ ਬਹੁਤ ਚੰਗੀ ਖੁਸ਼ੀ ਮਨਾਈ ਗਈ ਆ, ਉਹਦੇ ਜੰਮਣ 'ਤੇ ਬਹੁਤ ਖੁਸ਼ੀ ਕੀਤੀ ਗਈ ਆ। ਅਤੇ ਸਾਡੇ ਘਰੇ ਲక్ష్ਮੀ ਆਈ ਆ ਅਤੇ ਸਾਨੂੰ ਬਹੁਤ ਖੁਸ਼ੀ ਆ। ਕਿਉਂ ਪੁੱਤ ਜਿਹੜੇ ਆ, ਜਿਹੜੇ ਪੁੱਤ ਜੰਮਦੇ ਆ, ਪੋਤਰੇ ਜੰਮਦੇ, ਉਹਨਾਂ ਨੇ ਤਾਂ ਪੈਲੀ ਵੰਡਾਉਣੀ ਆ, ਧੀਆਂ ਦੁੱਖ ਵੰਡਾਉਂਦੀਆਂ ਵਾ। ਅਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਅਤੇ ਪਰਮਾਤਮਾ ਨੇ ਸਾਨੂੰ, ਅਸੀਂ ਲੋਕਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਧੀਆਂ ਨੂੰ ਕੁੱਖਾਂ ਦੇ ਵਿੱਚ ਨਾ ਮਾਰੋ ਅਤੇ ਚੰਗੇ ਚੰਗੇ ਜਿਹੜੇ ਵੱਡੇ ਵੱਡੇ ਆ, ਵੱਡੇ ਵੱਡੇ ਅਹੁਦਿਆਂ 'ਤੇ ਧੀਆਂ ਜਿਹੜੇ ਵੱਡੇ ਵੱਡੇ ਕੰਮ ਕਰਦੀਆਂ।
ਕਿਸ ਤਰ੍ਹਾਂ ਦੀ ਖੁਸ਼ੀ ਮਨਾਈ ਜਾ ਰਹੀ ਹੈ?
ਮੇਰੇ ਘਰੇ ਤੁਸੀਂ ਹੈਪੀ ਜੀ, ਤੁਸੀਂ ਕਪਲ ਜੀ, ਤੁਸੀਂ ਵੇਖਿਆ ਹੀ ਆ ਵੀ ਕਿੰਨੀ ਤਕੜੀ ਖੁਸ਼ੀ ਮਨਾਈ ਆ। ਮੈਨੂੰ ਇੰਨਾ, ਮੰਨ ਲਓ ਮੇਰੇ ਘਰੇ ਪੋਤਰਾ ਜੰਮਦਾ ਨਾ, ਉਹਦੀ ਵੀ ਖੁਸ਼ੀ ਨਹੀਂ ਹੋਣੀ ਜਿੰਨਾ ਮੈਂ ਬੇਟੀ ਦੇ ਜੰਮਣ 'ਤੇ ਖੁਸ਼ੀ।
ਜੇ ਵੇਖਿਆ ਜਾਵੇ ਤਾਂ 4 ਤਰੀਕ ਨੂੰ ਵੀ ਇੱਕ ਤੁਹਾਡੇ ਵੱਲੋਂ ਇੱਕ ਪੋਤਰੀ ਦਾ ਜਨਮ।
ਮੇਰੇ ਜਿਹੜਾ ਛੋਟਾ ਬੇਟਾ ਵਾ ਪਰਮਿੰਦਰ ਸਿੰਘ, ਉਹਦੇ ਘਰੇ ਗੁੜੀਆ ਨੇ ਜਨਮ ਲਿਆ ਵਾ ਅਤੇ ਉਹਦੇ ਜਨਮ ਦਿਨ 'ਤੇ, ਜਦੋਂ ਉਹਦਾ ਜਨਮ ਦਿਨ ਸੀ ਜਿੱਦਣ, ਉੱਦਣ ਵੀ ਬਹੁਤ ਵਧੀਆ ਅਤੇ ਬਹੁਤ ਵਧੀਆ ਖੁਸ਼ੀ ਮਨਾਈ।
ਬਿਲਕੁਲ ਬਿਲਕੁਲ, welcome cake ਕੱਟਿਆ ਗਿਆ ਹੈ ਅੱਜ ਤੁਹਾਡੇ ਗ੍ਰਹਿ ਵਿਖੇ।
ਬਿਲਕੁਲ।
ਤੇ ਲੋਕਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਹੈ?
ਅਸੀਂ ਤਾਂ ਲੋਕਾਂ ਨੂੰ ਇਹੋ ਹੀ ਮੈਸੇਜ ਦਿੰਦੇ ਹਾਂ ਕਿ ਧੀਆਂ ਨੂੰ ਕੁੱਖਾਂ ਦੇ ਵਿੱਚ ਨਾ ਮਾਰੋ। ਧੀਆਂ ਜਿਹੜੀਆਂ ਬਹੁਤ ਵੱਡੇ ਵੱਡੇ ਮੁਕਾਮਾਂ 'ਤੇ ਪਹੁੰਚਦੀਆਂ ਵਾ, ਧੀਆਂ ਜਿਹੜੀਆਂ ਦੁੱਖ ਵੰਡਾਉਂਦੀਆਂ ਵਾ ਅਤੇ ਧੀਆਂ ਨੇ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਵਾ, ਚੰਦ 'ਤੇ ਪਹੁੰਚੀਆਂ ਵਾ, ਵੱਡੇ ਵੱਡੇ ਡੀਸੀ। ਸਾਡੇ ਪਿੰਡ ਬਹੁਤ ਵਾੜੀ ਵਾਲਿਆਂ ਦਾ ਪਰਿਵਾਰ ਆ, ਬਹੁਤ ਤਕੜੇ ਤਕੜੇ ਜਿਹੜੇ ਅਹੁਦੇ ਆ ਉਹਨਾਂ ਦੇ ਕੋਲੇ, ਧੀਆਂ ਦੇ ਕੋਲੇ ਆ। ਅਸੀਂ ਧੀਆਂ ਨੂੰ ਬਹੁਤ ਪਹਿਲ ਦਿੰਦੇ ਹਾਂ ਅਤੇ ਪਹਿਲੇ ਆਧਾਰ 'ਤੇ ਧੀਆਂ ਨੂੰ ਅਸੀਂ ਰੱਖਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਹਾਂਜੀ ਚੇਅਰਮੈਨ ਸਾਹਿਬ, ਅੱਜ ਗੁਰਸੇਵਕ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ ਹੋ ਤੇ ਅੱਜ ਨਵਜੰਮੀ ਧੀ ਦਾ welcome cake ਕੱਟਿਆ ਗਿਆ ਹੈ, ਪੋਤਰੀ ਦਾ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਵੇਖੋ ਜੀ, ਬਹੁਤ ਵਧੀਆ ਇੱਕ ਮੈਸੇਜ ਆ ਪੰਜਾਬ ਦੇ ਲੋਕਾਂ ਵਾਸਤੇ, ਧੀਆਂ ਦੇ ਹੱਕ 'ਚ, ਵੀ ਜਿਹੜੇ ਕੁਝ ਲੋਕ ਧੀਆਂ ਨੂੰ ਕੁੱਖਾਂ ਦੇ ਵਿੱਚ ਹੀ ਮਾਰ ਰਹੇ ਆ, ਉਹਨਾਂ ਨੂੰ ਦੱਸਣ ਵਾਸਤੇ ਕੁਛ ਵੀ ਅੱਜ ਇਹਨਾਂ ਦੇ ਘਰੇ ਪੋਤਰੀ ਨੇ ਜਨਮ ਲਿਆ ਤੇ ਬਹੁਤ ਵੱਡੇ ਪੱਧਰ ਤੇ ਇਕੱਠ ਕਰਕੇ ਉਹਨਾਂ ਦਾ welcome ਕਰਨ ਵਾਸਤੇ ਖੁਸ਼ੀ ਦੇ ਵਿੱਚ ਸਾਰੇ ਪਿੰਡ ਦੇ ਪਤਵੰਤੇ ਸੱਜਣ, ਸਰਪੰਚ, ਮੈਂਬਰ, ਮੋਤਬਰ ਜਿੰਨੇ ਵੀ ਪਿੰਡ ਦੇ ਆ, ਵੀ ਸਾਰੇ ਆਗੂ ਇਕੱਠੇ ਕਰਕੇ ਤੇ welcome ਬੇਟੀ ਨੂੰ ਕਿਹਾ ਗਿਆ। ਉਹ ਇੰਗਲੈਂਡ ਦੇ ਵਿੱਚ ਬੇਟੀ ਨੇ ਜਨਮ ਲਿਆ ਤੇ ਬੜੀ ਖੁਸ਼ੀ ਆ ਪਰਿਵਾਰ ਦੇ ਵਿੱਚ। ਇੱਕ ਦੂਸਰੇ ਬੇਟੇ ਦੇ ਕੁਝ ਦਿਨ ਪਹਿਲਾਂ ਬੇਟੀ, ਜਿਹੜਾ ਪਿਛਲੇ ਸਾਲ ਬੇਟੀ ਨੇ ਜਨਮ ਲਿਆ ਸੀ, ਉਹਦਾ ਵੀ ਇਹਨਾਂ ਨੇ ਬੜੇ ਵੱਡੇ ਪੱਧਰ ਤੇ ਬੇਟੀ ਦਾ ਜਿਹੜਾ ਸੀ ਉਹ ਹੈਪੀ ਬਰਥਡੇ ਮਨਾਇਆ ਸੀ ਤੇ ਅੱਜ ਛੋਟੇ ਬੇਟੇ ਦੇ ਘਰੇ ਜਿਹੜੀ ਇਹ ਬੇਟੀ ਹੋਈ ਆ, ਉਹਦੇ ਬਹੁਤ ਜ਼ਿਆਦਾ ਖੁਸ਼ੀ ਕੀਤੀ ਆ। ਤਾਂ ਅਸੀਂ ਸਾਰੇ ਪਿੰਡ ਦੇ ਵਾਸੀ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਬੇਟੀਆਂ ਦਾ ਮਾਣ ਸਤਿਕਾਰ ਕਰੋ, ਇਹਨਾਂ ਨੂੰ ਕੁੱਖਾਂ 'ਚ ਨਾ ਮਾਰੋ। ਜੇ ਬੇਟੀਆਂ ਵਾ ਤੇ ਦੁਨੀਆ ਤੇ ਜਹਾਨ ਆ, ਜੇ ਬੇਟੀਆਂ ਨਹੀਂ ਤੇ ਕੁਛ ਵੀ ਨਹੀਂਗਾ। ਇਹਨਾਂ ਤੋਂ ਬਿਨਾਂ ਸੰਸਾਰ ਚੱਲ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਨੇ ਬਹੁਤ ਵਧੀਆ ਉਪਦੇਸ਼ ਦਿੱਤਾ ਆਪਣੇ ਵਾਸਤੇ। ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਗੁਰਸੇਵਕ ਸਿੰਘ ਦਾ, ਜਿਨ੍ਹਾਂ ਨੇ ਐਡਾ ਵਧੀਆ ਉਪਰਾਲਾ ਕੀਤਾ ਤੇ ਇਹ ਜਿਹੜੀ ਪੋਤਰੀ ਦੀ ਖੁਸ਼ੀ ਦੇ ਵਿੱਚ ਸਾਰੇ ਪਿੰਡ ਦੇ ਮੋਹਤਬਾਰਾਂ ਨੂੰ ਇਕੱਤਰ ਕਰਕੇ ਆਪਦੇ ਗ੍ਰਹਿ ਵਿਖੇ ਸਾਰਿਆਂ ਵੱਲੋਂ ਬੇਟੀ ਨੂੰ ਜੀ ਆਇਆਂ ਕਿਹਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਅੱਜ ਗੁਰਸੇਵਕ ਸਿੰਘ ਦੇ ਗ੍ਰਹਿ ਵਿਖੇ ਜਿਹੜਾ ਪੋਤੀ ਨੇ ਜਿਹੜਾ ਜਨਮ ਲਿਆ ਇੰਗਲੈਂਡ ਦੇ ਵਿੱਚ ਤੇ ਅੱਜ welcome cake ਕੱਟਿਆ ਗਿਆ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਜਿਸ ਤਰ੍ਹਾਂ ਮੈਂ ਡਾਕਟਰ ਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਭਰਾ, ਅੱਜ ਸਰਦਾਰ ਗੁਰਸੇਵਕ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਸਾਰੇ, ਜਿਨ੍ਹਾਂ ਦੇ ਵਿੱਚ ਸਾਡੇ ਪਿੰਡ ਦੇ ਸਾਰੇ ਲਗਭਗ ਮੋਹਤਬਾਰ, ਔਰ ਬੜੀ ਖੁਸ਼ੀ ਤੇ ਬੜੇ ਚਾਵਾਂ ਦੇ ਨਾਲ ਇਹਨਾਂ ਨੇ ਜਿਹੜਾ ਬੇਟੀ ਦਾ ਸਾਨੂੰ ਜਦੋਂ ਸੁਨੇਹਾ ਦਿੱਤਾ ਵੀ ਸਾਡੇ ਪੋਤਰੀ ਨੇ ਜਨਮ ਲਿਆ, ਔਰ ਸਾਰਿਆਂ ਨੇ ਬੜੀ ਖੁਸ਼ੀ ਮਨਾਈ। ਔਰ ਉਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਸਾਡੇ ਪਿੰਡ ਦੇ ਸਾਰੇ ਜਿਹੜੇ ਮੋਹਤਬਾਰ ਉਸ ਮਤਲਬ ਖੁਸ਼ੀ ਨੂੰ ਮਨਾਉਣ ਵਾਸਤੇ ਸਾਰੇ ਅਸੀਂ ਇਕੱਤਰ ਹੋਏ ਹਾਂ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿੱਥੇ ਲੋਕੀ ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰੀ ਜਾਂਦੇ?
ਵੇਖੋ ਜੀ, ਇਹ ਅੱਜ ਤੁਸੀਂ ਦੇਖ ਰਹੇ ਹੋ, ਪਹਿਲਾਂ ਤੇ ਅੱਜ ਦਾ ਜ਼ਮਾਨੇ ਦੇ ਵਿੱਚੋਂ ਫਰਕ ਪੈ ਰਿਹਾ ਬਹੁਤ ਜ਼ਿਆਦਾ। ਇਹ ਇੱਕ ਮੈਸੇਜ ਆਂਦਾ ਲੋਕਾਂ ਦੇ ਵਿੱਚ ਬਹੁਤ ਵਧੀਆ ਵੀ ਜਿਹੜੀਆਂ ਧੀਆਂ ਆਪਣੇ ਕਿਸੇ ਦੇ ਵੀ ਘਰ ਜਨਮ ਲੈਂਦੀ ਹੈ, ਉਹ ਮੁੰਡਿਆਂ ਤੋਂ ਘੱਟ ਨਹੀਂ। ਅਸੀਂ ਅੱਜ ਜਿੰਨੇ ਵੀ ਮੋਹਤਬਾਰ ਸੱਜਣ, ਪਿੰਡ ਦੇ ਪਤਵੰਤੇ ਸੱਜਣ ਇੱਥੇ ਬੈਠੇ ਆ, ਆਏ ਨੇ, ਸਾਰਿਆਂ ਨੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋ ਕੇ ਇਹ ਬਹੁਤ ਇੱਕ ਚੰਗਾ ਉਪਰਾਲਾ ਕੀਤਾ ਸਰਦਾਰ ਗੁਰਸੇਵਕ ਸਿੰਘ ਨੇ, ਔਰ ਅਸੀਂ ਇਸ ਚੀਜ਼ ਦੀ ਬਹੁਤ ਸ਼ਲਾਘਾ ਕਰਦੇ ਹਾਂ। ਔਰ ਆਉਣ ਵਾਲੇ ਸਮੇਂ ਵਾਸਤੇ ਹਰ ਆਪਣੇ ਸੱਜਣਾ ਮਿੱਤਰਾਂ ਭੈਣਾਂ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀਆਂ ਧੀਆਂ ਨੇ ਇਹ ਮੁੰਡਿਆਂ ਨਾਲੋਂ ਘੱਟ ਨਹੀਂ। ਇਹਨਾਂ ਦੇ ਆਉਣ ਦੇ ਨਾਲ ਆਪਣੀ ਜਿਹੜੀ ਆ ਕੁੱਖ ਦੇ ਵਿੱਚ ਜਦੋਂ ਬੱਚਾ ਹੁੰਦਾ, ਪੈਦਾ ਹੁੰਦਾ, ਆਪਣੀ ਜਨਸੰਖਿਆ ਵੱਧਦੀ ਜਿਹੜੀ। ਵੇਖੋ, ਧੀਆਂ ਦੇ ਵਿੱਚੋਂ ਇਹ ਜਦੋਂ ਕੋਈ ਬੱਚੇ ਜਿਹੜੇ ਆਪਣੇ ਜਿੰਨਾ ਕਈ ਕਈ ਜਨਮ ਲੈਂਦੇ ਨੇ ਜਿਹੜੇ, ਉਹ ਕੋਈ ਰਾਜੇ ਮਹਾਰਾਜੇ ਬੜੇ ਬੜੇ ਮਤਲਬ ਅਹੁਦਿਆਂ ਤੇ ਬਿਰਾਜਮਾਨ ਹੁੰਦੇ ਨੇ। ਇਹ ਇੱਕ ਸਿਰਫ ਇਹਨਾਂ ਦੀ ਧੀਆਂ ਦੀ ਦੇਣ ਹੁੰਦੀ ਆ। ਇਸ ਵਾਸਤੇ ਅਸੀਂ ਹਰ ਇੱਕ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਜਿਹੜੀਆਂ ਧੀਆਂ ਵੀ ਮੁੰਡਿਆਂ ਤੋਂ ਘੱਟ ਨਹੀਂ, ਇਹਨਾਂ ਨੂੰ ਕੁੱਖ ਦੇ ਵਿੱਚ ਨਹੀਂ ਮਾਰਨਾ ਚਾਹੀਦਾ ਔਰ ਜਨਮ ਲੈਣ ਦੇ ਨਾਲ ਹੀ ਇਹਨਾਂ ਦਾ ਆਪਣਾ ਜੀਵਨ ਜਿਹੜਾ ਹੋਰ ਸਫਲ ਹੋ ਸਕਦਾ ਹੈ।
ਹਾਂਜੀ, ਅੱਜ ਗੁਰਸੇਵਕ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ ਹੋ, welcome ਕੀਤਾ ਗਿਆ ਹੈ ਨਵਜੰਮੀ ਬੱਚੀ ਦਾ, ਪੋਤਰੀ ਉਹਨਾਂ ਦੇ ਘਰ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਵੱਡਾ ਵੀ ਆ ਤੇ ਛੋਟਾ ਵੀ, ਅਸੀਂ ਦੋਵੇਂ ਭਰਾ ਇਕੱਠੇ ਪੜ੍ਹਦੇ ਰਹੇ ਹਾਂ। ਗੁਰਸੇਵਕ ਸਿੰਘ ਮੈਂਬਰ ਪੰਚਾਇਤ ਪਿੰਡ ਜੋਤੀ ਸ਼ਾਹ, ਉਹਨਾਂ ਦੇ ਗ੍ਰਹਿ ਵਿਖੇ ਕੱਲ੍ਹ ਸਾਉਣ ਦੇ ਲਾਸਟ ਮਹੀਨੇ ਦੇ ਦਿਨ ਵਾਲੇ ਦਿਨ ਇੰਗਲੈਂਡ ਦੀ ਧਰਤੀ ਤੇ ਪੋਤਰੀ ਨੇ ਜਨਮ ਲਿਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਅਸੀਂ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਜਿਹੜੇ ਧੀਆਂ ਨੂੰ ਕੁੱਖ ਦੇ ਵਿੱਚ ਮਾਰਦੇ ਆ, ਇਹ ਕੰਮ ਨਾ ਕਰੋ। ਧੀਆਂ ਨੂੰ ਜਿੰਨਾ ਵੀ ਰੱਜ ਕੇ ਪਿਆਰ ਕਰੋ, ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ ਇਸ ਜ਼ਮਾਨੇ ਦੇ ਵਿੱਚ। ਕੁਝ ਦਿਨ ਪਹਿਲਾਂ ਮੇਰੀ ਪੋਤਰੀ ਨੇ ਇੰਗਲੈਂਡ ਦੀ ਧਰਤੀ ਤੇ ਜਨਮ ਲਿਆ, ਅੱਜ ਤੋਂ 8-9 ਦਿਨ ਪਹਿਲਾਂ। ਅਸੀਂ ਬੜੀ ਖੁਸ਼ੀ ਮਹਿਸੂਸ ਕੀਤੀ ਦੋਵਾਂ ਭਰਾਵਾਂ ਨੇ। ਕੁਝ ਦਿਨ ਹੀ ਪਹਿਲਾਂ ਮੇਰੇ ਘਰ ਪੋਤਰੀ ਨੇ ਜਨਮ ਲਿਆ, ਅੱਜ ਕੱਲ੍ਹ ਮੇਰੇ ਭਰਾ ਦੇ ਘਰ ਪੋਤਰੀ ਨੇ ਜਨਮ ਲਿਆ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਅਸਲੀ ਧੀਆਂ ਨੂੰਹਾਂ ਹੁੰਦੀਆਂ ਵਾ ਤੇ ਪੋਤਰੇ ਪੋਤਰੀਆਂ ਹੁੰਦੇ ਆ, ਤੇ ਸਾਨੂੰ ਬੜੀ ਖੁਸ਼ੀ ਸਾਡੀ ਪੋਤਰੀ, ਦੋ ਪੋਤਰੀਆਂ ਇੰਗਲੈਂਡ ਦੀ ਧਰਤੀ ਜਨਮ ਲਿਆ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਅਸੀਂ ਦਿੰਦੇ ਲੋਕਾਂ ਨੂੰ ਵੀ ਜਿਹੜੇ ਲੋਕ ਇਹਨਾਂ ਨੂੰ ਦਾਜ ਦੀ ਖਾਤਰ ਧੀਆਂ ਨੂੰ ਕੁੱਖਾਂ 'ਚ ਮਾਰਦੇ ਆ ਜਾਂ ਨੂੰਹਾਂ ਨੂੰ ਮਾਰਦੇ ਆ, ਅਸੀਂ ਉਹਨਾਂ ਲੋਕਾਂ ਨੂੰ ਮੈਸੇਜ ਦਿੰਦੇ ਆ, ਅਸਲੀ ਧੀ ਨੂੰਹ ਹੁੰਦੀ ਆ।
ਧੋਖਾ ਖਾਧੇ ਨਿਰਾਸ਼ ਪ੍ਰੇਮੀ ਪ੍ਰੇਮਿਕਾ, ਪਤੀ ਪਤਨੀ ਜ਼ਰੂਰ ਸੰਪਰਕ ਕਰਨ। ਤੁਹਾਡੇ ਜੀਵਨ ਦੀ ਹਰ ਸਮੱਸਿਆ ਦਾ ਸਮਾਧਾਨ 101% ਗਰੰਟੀ ਨਾਲ ਕਰਦੇ ਨੇ। ਤਾਂ ਫੋਨ ਮਿਲਾਓ, ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਪਾਓ, ਜਿਵੇਂ ਕਿ ਪ੍ਰੇਮ ਵਿਵਾਹ, ਸੌਤਨ ਦੁੱਖ, ਵਿਵਾਹ ਵਿੱਚ ਰੁਕਾਵਟ, ਕਰਜ਼ਾ ਹੋਣਾ, ਓਪਰੀ ਸਮੱਸਿਆ, ਲੋਟਰੀ, ਲੂਡੋ ਮੈਕਸ, ਮਨਚਾਹਿਆ ਪਿਆਰ, ਵਸ਼ੀਕਰਨ ਕਰਨਾ ਤੇ ਤੋੜਨਾ, ਮਨਚਾਹੀ ਸ਼ਾਦੀ ਨਾ ਹੋਣਾ, ਹਰ ਸਮੱਸਿਆ ਦਾ ਹੱਲ ਪਾਓ ਕੇਵਲ 3 ਘੰਟਿਆਂ ਵਿੱਚ।